ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕੱਲ੍ਹ ਦੇ ਕਈ ਬੁੱਧੀਜੀਵੀ ਬੜਾ ਇਹ ਚੀਜ਼ ਤੇ ਵਿਚਾਰਾਂ ਕਰਦੇ ਨੇ ਜਾਂ ਖੰਡਨ ਕਰਦੇ ਨੇ ਗੱਲ ਨੂੰ ਵੀ ਸਿਮਰਨ ਕਰਨਾ ਕੋਈ ਏਡੀ ਗੱਲ ਨਹੀਂ, ਪਰ ਸਿਮਰਨ ਦਾ ਸਾਨੂੰ ਪਤਾ ਨਹੀਂ ਹੁੰਦਾ ਕੀ ਆ। ਅਸੀਂ ਪੁਜਾਰੀਵਾਦ ਨੂੰ ਖੰਡਨ ਕਰ ਸਕਦੇ ਹਾਂ, ਪਰ ਸਿਮਰਨ ਨੂੰ ਖੰਡਨ ਨਹੀਂ ਕਰ ਸਕਦੇ। ਸਿਮਰਨ ਇੱਕ ਐਡੀ ਸ੍ਰੇਸ਼ਟ ਚੀਜ਼ ਆ, ਸਮਝ ਲਓ ਪਰਮਾਤਮਾ ਹੀ ਆ। ਜਿਹੜਾ ਸਾਡਾ ਮਨ ਆ, ਇਹ ਗੁਰੂ ਆ, ਤੇ ਜਿਹੜੀ ਸੁਰਤ ਆ, ਉਹ ਸਾਡਾ ਸਿੱਖ ਆ। ਜਦੋਂ ਮਨ ਤੇ ਸੁਰਤ ਦਾ ਪੂਰਨ ਸੰਗਮ ਹੁੰਦਾ, ਪਰਮੇਸ਼ਰ ਪੈਦਾ ਹੁੰਦਾ। ਮਹਾਰਾਜ ਬਾਰ-ਬਾਰ ਬਾਣੀ ਦੇ ਵਿੱਚ ਇਹ ਚੀਜ਼ ਆਉਂਦਾ। ਤੇ ਜਿਹੜੇ ਸਾਨੂੰ ਵਿਕਾਰ ਵੀ ਪਰਮੇਸ਼ਰ ਨੇ ਦਿੱਤੇ ਨੇ, ਇਹ ਇੱਕ ਸਾਡੀਆਂ ਪਾਵਰਾਂ ਨੇ, ਵਿਕਾਰ ਨਹੀਂ। ਵਿਕਾਰ ਉਦੋਂ ਬਣਦੇ ਨੇ ਜਦੋਂ ਅਸੀਂ ਇਹਨਾਂ ਦਾ ਮਿਸਯੂਜ਼ ਕਰਦੇ ਹਾਂ ਜਾਂ ਇਹਨਾਂ ਨੂੰ ਗਲਤ ਵਰਤੋਂ ਕਰਦੇ ਹਾਂ ਇਹਨਾਂ ਦੀ, ਨਹੀਂ ਤਾਂ ਸਾਡੀਆਂ ਤਾਕਤਾਂ ਨੇ। ਸਭ ਤੋਂ ਵੱਡੀ ਤਾਕਤ ਜਿਹੜੀ ਪਰਮੇਸ਼ਰ ਨੇ ਸਾਨੂੰ ਦਿੱਤੀ ਹੈਗੀ ਮਮਤਾ। ਕੱਲੇ ਕੱਲੇ ਜੀਵ ਚ ਲਾ ਲਓ, ਕੀੜੇ 'ਚ ਵੀ ਲਾ ਲਓ ਦੇਖੋ, ਜਾਂ ਕਿਸੇ ਜੀਵ ਜੰਤੂ, ਕੁੱਤਾ, ਬਿੱਲੀ, ਕਿਸੇ ਵੀ ਲਾਓ, ਉਹਦੇ ਬੱਚੇ ਤੋਂ ਛੇੜੂਗੇ ਤੁਹਾਨੂੰ ਟੁੱਟ ਕੇ ਪਊ। ਮਮਤਾ ਬਹੁਤ ਜ਼ਿਆਦਾ, ਬੱਚੇ ਲਈ ਆਪਣੀ ਜਾਨ ਵੀ ਦੇ ਦਿੰਦੇ ਨੇ ਜੀਵ ਜੰਤੂ। ਤੇ ਜੋ ਸਾਡੇ ਸੰਸਾਰੀ ਜੀਵਨ 'ਚ ਆਪਣੇ ਲਾਓ ਔਰਤ ਮਰਦਾਂ ਦੇ ਵਿੱਚ, ਜੋ ਔਰਤ ਵਿੱਚ ਮਮਤਾ, ਇਹ ਵੀ ਉਸ ਹਰ ਇੱਕ ਜੀਵ ਜੰਤੂ 'ਚ ਮਹਾਰਾਜ ਨੇ ਉਹ ਭਰੀ ਹੋਈ ਆ। ਇੱਕ ਮਾਂ ਨੂੰ ਤਾਂ ਹੀ ਰੱਬ ਦਾ ਰੂਪ ਕਿਹਾ ਗਿਆ। ਤੇ ਇਹਦੇ ਪਰਥਾਏ ਮਹਾਰਾਜ ਨੇ ਬਹੁਤ ਸੋਹਣਾ ਇੱਕ ਬਾਣੀ ਵਿੱਚ ਉਚਾਰਨ ਕੀਤਾ ਵਾ। ਮਹਾਰਾਜ ਕਹਿੰਦੇ, ਊਡੇ ਊਡ ਆਵੈ ਸਹਿ ਕੋਸਾਂ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਆਪਾਂ ਕਹਿੰਦੇ ਸਿਮਰਨ ਕੀ ਚੀਜ਼ ਆ, ਪਰ ਸਿਮਰਨ ਕਰਨਾ ਕਿਵੇਂ ਆ, ਇਹ ਨਹੀਂ ਸਾਨੂੰ ਪਤਾ ਹੈਗਾ। ਸਿਮਰਨ ਦੀ ਬਹੁਤ ਤਾਕਤ ਆ। ਊਡੇ ਊਡ ਆਵੈ ਸਹਿ ਕੋਸਾਂ, ਜਿਹੜੀ ਕੂੰਜ ਆ ਨਾ, ਉੜ ਕੇ ਕੋਸਾਂ ਦੂਰ ਆ ਜਾਂਦੀ ਆ। ਤਿਸ ਪਾਛੈ ਬਚਰੇ ਛਰਿਆ, ਆਪਣੇ ਬੱਚੇ ਇਕੱਲੇ ਛੱਡ ਆਉਂਦੀ ਆ। ਕੌਣ ਪਾਲਣ ਵਾਲਾ? ਸਾਡੇ ਵਾਂਗੂ ਇੱਕ ਸਮਾਜਿਕ ਜੀਵਨ ਤਾਂ ਹੁੰਦਾ ਨਹੀਂ ਵੀ ਦਾਦਾ ਦਾਦੀ ਪਾਲ ਲੈਣਗੇ, ਹੋਰ ਕੁਛ। ਉਹ ਇਕੱਲੇ ਹੁੰਦੇ ਨੇ, ਉਹ ਕੌਣ ਪਾਲਦਾ ਉਹਨਾਂ ਨੂੰ? ਊਡੇ ਊਡ ਆਵੈ ਸਹਿ ਕੋਸਾਂ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਣ ਖਿਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਿਮਰਨ ਕਰਦੀ ਆਪਣੇ ਮਨ 'ਚ ਵੀ ਮੇਰੇ ਬੱਚਿਆਂ ਨੂੰ ਕੌਣ ਪਾਲੂ, ਕੌਣ ਦੇਖੂਗਾ ਉਹਨੂੰ। ਉਹ ਸਿਮਰਨ ਇੰਨਾ ਜ਼ਿਆਦਾ ਗਹਿਰਾ ਹੋ ਜਾਂਦਾ ਮਨ ਤੇ, ਜਿਵੇਂ ਆਪਾਂ ਕਹਿੰਦੇ ਸੰਗਮ ਹੋ ਜਾਂਦਾ, ਪਰਮੇਸ਼ਰ ਪ੍ਰਗਟ ਹੋ ਜਾਂਦਾ, ਉਹਨੂੰ ਸਾਹਮਣੇ ਬੱਚੇ ਦਿਖਣ ਲੱਗਦੇ ਆਪਣੇ। ਉਹ ਚੁੱਕ ਚੁੱਕ ਕੇ ਬੱਚਿਆਂ ਦੇ ਮੂੰਹ 'ਚ ਪਾਈ ਜਾਂਦੀ ਆ ਤੇ ਬੱਚਿਆਂ ਦਾ ਸਿਮਰਨ ਮਾਂ ਵੱਲ ਹੁੰਦਾ ਵਾ, ਉਹਨਾਂ ਨੂੰ ਲੱਗੀ ਜਾਂਦਾ ਵੀ ਸਾਨੂੰ ਮਾਂ ਖਿਲਾ ਰਹੀ ਆ। ਐਡੀ ਜ਼ਿਆਦਾ ਮਤਲਬ ਪਰਮੇਸ਼ਰ ਦੀ ਲੀਲਾ ਪ੍ਰਗਟ ਹੁੰਦੀ ਆ, ਬੱਚਿਆਂ ਦਾ ਢਿੱਡ ਭਰ ਜਾਂਦਾ। ਬਾਣੀ ਕਹਿੰਦੀ ਆ, ਬਾਣੀ ਕਦੇ ਗਲਤ ਨਹੀਂ। ਆਪਾਂ ਕਹਿੰਦੇ ਆ ਵੀ ਚੀਜ਼ਾਂ ਨੇ, ਅੱਜ ਤਾਂ ਹੁਣ ਕਹਿੰਦੇ ਵਿਗਿਆਨ ਤੇ ਤੱਥ ਨਹੀਂ ਉਤਰਦੇ, ਹੁਣ ਤਾਂ ਉਤਰਨ ਲੱਗ ਗਏ ਨੇ, ਕਿਉਂਕਿ ਹੁਣ ਜਾ ਕੇ ਤੁਹਾਨੂੰ ਮਾੜੀ ਮਾੜੀ ਸਮਝ ਲੱਗਣ ਲੱਗੀ ਆ। ਕਈ ਕਹਿੰਦੇ ਪਾਣੀ 'ਚ ਜੀਵਨ ਨਹੀਂ ਹੁੰਦਾ, ਪਤਾ ਲੱਗਦਾ ਵੀ ਫਿਰ ਹੁਣ ਉਹ ਵੀ ਸਿੱਧ ਹੋਣ ਲੱਗ ਗਈਆਂ ਗੱਲਾਂ। ਤੇ ਉਹ ਚੀਜ਼ ਕਿਉਂ ਦੇਖੋ, ਕਈ ਆਪਾਂ ਸਾਡੀ ਡਾਕਟਰੀ ਲਾਈਨ 'ਚ ਆਪਾਂ ਦੇਖਦੇ ਹਾਂ ਵੀ ਕੋਈ ਲੀਵਰ ਸਮੱਸਿਆ ਵਾਲਾ ਕੋਈ ਜਾਂ ਕੁਛ ਹੋਰ ਸਮੱਸਿਆ ਹੁੰਦੀ ਆ ਕਿਸੇ ਭਰਾ ਨੂੰ, ਜਾਂ ਕਾਲਾ ਪੀਲੀਆ ਵਗੈਰਾ ਹੁੰਦਾ ਵਾ, ਲੀਵਰ ਬਹੁਤ ਜ਼ਿਆਦਾ ਖਤਮ ਹੋ ਚੁੱਕਿਆ ਹੁੰਦਾ ਵਾ, ਬੰਦੇ ਨੂੰ ਭੁਲੇਖੇ ਪੈਣ ਲੱਗ ਜਾਂਦੇ ਨੇ। ਕਈ ਬੰਦੇ ਨੂੰ ਭੁਲੇਖੇ ਕਈ ਬਿਮਾਰੀਆਂ ਨਾਲ ਪੈਂਦੇ ਨੇ, ਉਹਨਾਂ ਨੂੰ ਲੱਗਣ ਲੱਗਦਾ ਤਰ੍ਹਾਂ ਤਰ੍ਹਾਂ ਦੇ ਭੋਜਨ, ਕਹਿਣਗੇ ਬੁੜੇ ਸਾਡਾ ਕਦੇ ਕੀ ਕਹਿ ਜਾਂਦਾ, ਕਦੇ ਕੀ ਕਹਿ ਜਾਂਦਾ। ਉਹ ਕਹਿੰਦਾ ਹੁਣੀ ਇੱਥੇ ਪਿਆ ਸੀ, ਤੁਸੀਂ ਚੱਕ ਕੇ ਲੈ ਗਏ। ਜਾਂ ਕਈ ਵਾਰੀ ਕਹਿੰਦਾ ਮੈਂ ਖਾਧਾ ਸੀ, ਬੜਾ ਟੇਸਟੀ ਸੀ, ਢਿੱਡ ਭਰ ਗਿਆ। ਕਿਵੇਂ ਭਰ ਜਾਂਦਾ ਢਿੱਡ? ਇੱਕ ਬਿਮਾਰੀ ਵਾਲੇ ਦਾ ਢਿੱਡ ਭਰ ਸਕਦਾ ਤੇ ਜਿਹੜਾ ਸਿਮਰਨ ਕਰਦਾ ਉਹਦਾ ਨਹੀਂ। ਇਹ ਬਹੁਤ ਗਾਂਹ ਦੀਆਂ ਗੱਲਾਂ ਨੇ, ਸਮਝ ਤੋਂ ਪਰੇ ਦੀਆਂ ਗੱਲਾਂ ਨੇ। ਇਹ ਪਰਮੇਸ਼ਰ ਦੀ ਲੀਲਾ, ਇਹ ਉਹਨੂੰ ਹੀ ਪਤਾ ਲੱਗਦੀ ਆ ਜਿਹੜਾ ਕੋਈ ਪ੍ਰੇਮ ਦੇ ਨਾਲ।
ਮਮਤਾ ਦੇ ਨਾਲ। ਇਹ ਪਾਵਰ ਮਾਂ ਨੂੰ ਦਿੱਤੀ ਆ। ਜੇ ਅਸੀਂ ਵੀ ਸਿਮਰਨ ਕਰਨਾ, ਪਰਮੇਸ਼ਰ ਨੂੰ ਪਾਉਣਾ ਨਾ, ਉਹਨੂੰ ਮਮਤਾ ਪ੍ਰਗਟ ਕਰਨੀ ਪੈਂਦੀ ਆ ਪਰਮੇਸ਼ਰ ਪ੍ਰਤੀ, ਪੂਰਾ ਵਿਰਾਗ, ਫੇਰ ਜਾ ਕੇ ਚੀਜ਼ਾਂ ਪ੍ਰਗਟ ਹੁੰਦੀਆਂ ਨੇ। ਇਹ ਕਹਿਣ ਦੀਆਂ ਗੱਲਾਂ ਨਹੀਂ, ਦਿਖਾਓ ਜੀ, ਜਿਵੇਂ ਹਨਾ ਦੇਖਣ ਨੂੰ ਵੀ ਜੇਲ੍ਹ 'ਚ ਚਵਾਨੀ ਨਹੀਂ, ਦਿਖਾਓ ਜੀ, ਇਹ ਕੋਈ ਜ਼ਿਆਦਾ। ਮਹਾਰਾਜ ਕਹਿੰਦੇ ਫਿਰ ਕੀ ਹੋ ਜਾਊਗਾ? ਨਾ ਤੂੰ ਮੰਨ, ਤੇਰੇ ਮੰਨਣ ਜਾਂ ਮੰਨਣ ਨਾਲ ਕੀ ਹੋ ਜੂ? ਪਰਮਾਤਮਾ ਘਟਦਾ ਨਹੀਂ, ਨਾ ਵੱਧਦਾ ਨਹੀਂ ਹੈਗਾ। ਤੇ ਇਹ ਤਾਂ ਕਹਿੰਦੇ ਜਿਸ ਸਾਹਿਬ ਸੋ ਨਾਹੀ ਚਾਰਾ, ਤਾ ਕੋ ਕੀਜੇ ਸਦ ਨਮਸਕਾਰਾ। ਉਹ ਤਾਂ ਨੀਵਾਂ ਹੋ ਕੇ ਚਾਰਾ ਹੀ ਕੋਈ ਨਹੀਂ। ਤੁਹਾਡੇ ਕੋਈ ਵੱਡਾ ਅਫਸਰ ਆਵੇ, ਗੱਲ ਕਿ ਤੁਹਾਨੂੰ ਨਾ ਵੀ ਚੱਜ ਨਾਲ ਬੁਲਾਵੇ, ਤੁਸੀਂ ਮਗਰ ਮਗਰ ਤੁਰੇ ਫਿਰਦੇ ਹੁੰਦੇ ਹੋ। ਕਾਹਦੇ ਲਈ? ਕਿਉਂ ਚਾਰਾ ਨਹੀਂ, ਕੰਮ ਕਢਾਉਣੇ ਆ। ਤੇ ਤੁਹਾਡਾ ਪਰਮੇਸ਼ਰ ਤੋਂ ਬਿਨਾਂ ਚਾਰਾ ਹੈਗਾ? ਤੁਹਾਡਾ ਮਾੜਾ ਜਿਹਾ ਖਿੱਚ ਲਵੇ ਸਾਹ, ਉੱਥੇ ਹੀ ਤੁਸੀਂ ਮਿੱਟੀ ਹੋ ਜਾਓਗੇ। ਹੈ ਕੀ ਆ ਵਿੱਚ ਬੰਦੇ ਦੀ ਕੀ ਆ? ਇਹ ਕਿਹੜਾ ਸਾਹ ਲੈਂਦੇ ਇਹੀ ਕੁਛ ਆ। ਇਹ ਪਰਮੇਸ਼ਰ ਆ, ਇਹ ਸਾਡੇ ਅੰਦਰ ਜਾਂਦਾ, ਜਾ ਕੇ ਧੁਨੀ ਦੇ ਵਿੱਚ ਜਾ ਕੇ ਸ਼ਬਦ ਗਰਜਦਾ ਵਾ, ਆਵਾਜ਼ ਵੱਜਦੀ ਆ, ਤਾਂ ਜਾ ਕੇ ਸ਼ਬਦ ਨਿਕਲਦਾ ਵਾ, ਤਾਂ ਜਿਹੜਾ ਬੋਲ ਅਸੀਂ ਬੋਲਦੇ ਆ ਪ੍ਰਗਟ ਹੁੰਦੇ ਆ। ਹੋਰ ਹੈ ਕੀ ਕੁਛ? ਕੱਖ ਨਹੀਂ ਹੈਗੇ ਉਹ ਤੋਂ ਬਿਨਾਂ ਅਸੀਂ। ਇਸ ਲਈ ਜ਼ਰੂਰ ਇਹ ਚੀਜ਼ ਦਾ ਰੱਬ ਦਾ ਮਾੜਾ ਜਿਹਾ ਭੈ ਜ਼ਰੂਰ ਮੰਨਣਾ ਚਾਹੀਦਾ। ਤੇ ਖਾਸ ਕਰਕੇ ਮਾਂ ਇੱਕ ਤਰ੍ਹਾਂ ਦਾ ਰੱਬ ਹੀ ਹੁੰਦੀ ਆ। ਸਰੀਰਕ ਤੌਰ ਤੇ ਰੱਬ ਨੂੰ ਕਿਸੇ ਨੂੰ ਦੀਂਹਦਾ ਨਹੀਂ, ਜੇ ਦਿਖਦਾ ਉਹ ਮਾਂ ਹੀ ਆ। ਮਾਂ ਦਾ ਸਤਿਕਾਰ ਕਰਿਆ ਕਰੋ ਤੇ ਉਹ ਮਮਤਾ ਦਾ ਆਨੰਦ ਮਾਣਿਆ ਕਰੋ। ਧੰਨਵਾਦ।